ਤੇ ਹਮਲਾ ਹੋਇਆ 1984 ਦੇ ਵਿੱਚ, ਉਸ ਵੇਲੇ ਵੀ ਸਿੱਖਾਂ ਨੇ ਆਪਣਾ ਕਦਮ ਉਠਾਇਆ। ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਤੇ ਕੇਹਰ ਸਿੰਘ ਨੇ, ਤੇ ਜਿਹੜਾ ਜਨਰਲ ਸੀ ਫੌਜ ਦਾ, ਜਿਸ ਨੇ ਫੌਜ ਨੂੰ ਅੰਦਰ ਭੇਜਿਆ ਸੀ ਦਰਬਾਰ ਸਾਹਿਬ, ਉਸ ਨੂੰ ਵੀ ਜਿੰਦੇ ਸਿੱਖੇ ਨੇ ਆਪਣਾ ਸਿੱਖੀ ਦਾ ਸਬਕ ਸੁਣਾ ਦਿੱਤਾ। ਆਪਣੇ ਕੋਲੇ ਬਾਦਸ਼ਾਹੀ ਨਹੀਂ ਹੈ, ਪਰ ਤਾਂ ਵੀ ਆਪਾਂ ਆਪਣੇ ਤੌਰ ਦੇ ਉੱਤੇ ਇੱਕ ਕਿਸਮ ਦੀ ਬਾਦਸ਼ਾਹੀ ਅਸੀਂ ਰੱਖਦੇ ਹਾਂ ਕਿ ਕੋਈ ਵੀ ਵੈਰੀ ਜਿਹੜਾ ਸਾਡੇ ਧਰਮ ਤੇ ਸਾਡੀ ਕੌਮ ਦੇ ਉੱਤੇ ਵਾਰ ਕਰੂਗਾ, ਅਸੀਂ ਉਹਦਾ ਮੁਕਾਬਲਾ ਕਰਾਂਗੇ। ਜਦੋਂ ਦੇ ਹਿੰਦੂਤਵਾ ਨੇ ਇਹ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਸ਼ਹੀਦ ਕੀਤੇ ਹੈ, ਰਿਸ਼ਤਾ ਅਮਰੀਕਾ, ਯੂਰਪ ਦਾ ਤੇ ਹਿੰਦੂ ਮੁਲਕ ਦਾ ਵਿਗੜਦਾ। ਜਦੋਂ ਵੀ ਸਿੱਖ ਕੌਮ ਦੇ ਉੱਤੇ ਵਿਪਤਾ ਆਉਂਦੀ ਹੈ ਤਾਂ ਸਿੰਘ ਹਮੇਸ਼ਾ ਉਸ ਦਾ ਜਵਾਬ ਦਿੰਦੇ ਹੈ ਜ਼ੁਲਮ ਦਾ, ਜ਼ੁਲਮ ਦਾ ਦਿੰਦੇ ਹੈ। ਐਵੇਂ ਨਹੀਂ ਕਿਸੇ ਨੂੰ ਤੰਗ ਕਰਦੇ ਜਾਂ ਕਿਸੇ ਨੂੰ ਕੁਛ ਹੋਰ ਕਰ ਦੇਣ। ਤੁਹਾਨੂੰ ਪਤਾ ਹੈ ਕਿ ਜਿਹੜੇ ਜਿਹੜੇ ਜ਼ੁਲਮ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਉੱਤੇ ਹੋਏ ਹੈ, ਉਹਨਾਂ ਦਾ ਜਵਾਬ ਮੁਗਲ ਹਕੂਮਤ, ਜਿਹੜੀ ਇਸਲਾਮਿਕ ਹਕੂਮਤ ਸੀਗੀ, ਉਸ ਨੂੰ ਵੀ ਸਮੇਂ ਸਮੇਂ ਸਿਰ ਮਿਲਦਾ ਰਿਹਾ। ਅੰਗਰੇਜ਼ਾਂ ਦੇ ਵੇਲੇ ਵੀ ਸੰਗਤ ਉੱਠ ਪਈ ਸੀ, ਜਦੋਂ ਨਨਕਾਣਾ ਸਾਹਿਬ ਦਾ ਮੋਰਚਾ ਹੋਇਆ ਤੇ ਜਦੋਂ ਜੈਤੋ ਦਾ ਮੋਰਚਾ ਲੱਗਿਆ ਤੇ ਸਰਕਾਰ ਨੂੰ ਨਿਉਣਾ ਪਿਆ ਸੀਗਾ। ਸਾਰੇ ਪਾਸੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ 1984 ਦੇ ਵਿੱਚ, ਉਸ ਵੇਲੇ ਵੀ ਸਿੱਖਾਂ ਨੇ ਆਪਣਾ ਕਦਮ ਉਠਾਇਆ। ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਤੇ ਕੇਹਰ ਸਿੰਘ ਨੇ। ਤੇ ਜਿਹੜਾ ਜਨਰਲ ਸੀ ਫੌਜ ਦਾ, ਜਿਸ ਨੇ ਫੌਜ ਨੂੰ ਅੰਦਰ ਭੇਜਿਆ ਸੀ ਦਰਬਾਰ ਸਾਹਿਬ, ਉਸ ਨੂੰ ਵੀ ਜਿੰਦੇ ਸਿੱਖੇ ਨੇ ਆਪਣਾ ਸਿੱਖੀ ਦਾ ਸਬਕ ਸੁਣਾ ਦਿੱਤਾ। ਬੇਸ਼ੱਕ ਅੱਜ ਆਪਣੇ ਕੋਲੇ ਬਾਦਸ਼ਾਹੀ ਨਹੀਂ ਹੈ, ਪਰ ਤਾਂ ਵੀ ਆਪਾਂ ਆਪਣੇ ਤੌਰ ਦੇ ਉੱਤੇ ਇੱਕ ਕਿਸਮ ਦੀ ਬਾਦਸ਼ਾਹੀ ਅਸੀਂ ਰੱਖਦੇ ਹਾਂ ਕਿ ਕੋਈ ਵੀ ਵੈਰੀ ਜਿਹੜਾ ਸਾਡੇ ਧਰਮ ਤੇ ਸਾਡੀ ਕੌਮ ਦੇ ਉੱਤੇ ਵਾਰ ਕਰੂਗਾ, ਅਸੀਂ ਉਹਦਾ ਮੁਕਾਬਲਾ ਕਰਾਂਗੇ। ਹੁਣੇ ਹੁਣ ਇਸੇ ਸਾਲ ਦੇ ਵਿੱਚ ਮੋਦੀ ਦੀ ਸਰਕਾਰ ਨੇ ਉਹਦੇ ਨਾਲ ਅਮਿਤ ਸ਼ਾਹ ਜਿਹੜਾ ਹੋਮ ਸਕੱਤਰ ਹੈ, ਰਾਜਨਾਥ ਸਿੰਘ ਰੱਖਿਆ ਦਾ ਵਜ਼ੀਰ ਹੈ, ਅਜੀਤ ਡੋਵਲ ਜਿਹੜਾ ਖੁਫੀਆ ਏਜੰਸੀ ਦਾ ਡਾਇਰੈਕਟਰ ਹੈ, ਜੈ ਸ਼ੰਕਰ ਜੋ ਵਿਦੇਸ਼ੀ ਮਾਮਲਿਆਂ ਦਾ ਵਜ਼ੀਰ ਹੈ, ਫਿਰ ਰਵੀ ਸਿਨਹਾ ਜੋ ਰੌ ਦਾ ਮੁਖੀ ਹੈ, ਸਾਬਕਾ ਰੌ ਦਾ ਮੁਖੀ ਸਮੰਤ ਗੋਇਲ, ਇਹਨਾਂ ਨੇ ਇਸ ਸਾਲ ਬਾਹਰ ਦੇ ਮੁਲਕਾਂ ਦੇ ਵਿੱਚ ਤੇ ਅੰਦਰ ਸਾਡੇ ਮੁਲਕ ਦੇ ਵਿੱਚ ਸਿੱਖ ਲੀਡਰ ਜਿਹੜੇ ਖਾਲਿਸਤਾਨ ਦੇ ਵਿੱਚ ਮੰਨਦੇ ਸੀਗੇ, ਉਹਨਾਂ ਨੂੰ ਇਹਨਾਂ ਨੇ ਸ਼ਹੀਦ ਕੀਤਾ। ਉਹਨਾਂ ਦੇ ਵਿੱਚੋਂ ਭਾਈ ਹਰਦੀਪ ਸਿੰਘ ਨਿੱਜਰ ਸੀਗੇ, ਰਿਪੁਦਮਨ ਸਿੰਘ ਮਲਿਕ ਸੀਗੇ, ਸੁਖਦੂਲ ਸਿੰਘ ਮੋਗੇ ਦੇ ਸੀਗੇ, ਅਵਤਾਰ ਸਿੰਘ ਖੰਡਾ ਲੁਧਿਆਣੇ ਦੇ ਸੀਗੇ, ਉਹਨਾਂ ਨੂੰ ਵਲਾਇਤ ਦੇ ਵਿੱਚ ਕਤਲ ਕੀਤਾ। ਪੰਜਵੜ ਨੂੰ, ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ ਦੇ ਵਿੱਚ ਕਤਲ ਕਰਤਾ। ਲਖਬੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਸ਼ਹੀਦ ਕਰਤਾ। ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਸ਼ਹੀਦ ਕਰਤਾ। ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਸ਼ਹੀਦ ਕੀਤਾ। ਤੇ ਹਰਪ੍ਰੀਤ ਸਿੰਘ ਹਰੀਨੌ ਨੂੰ ਪੰਜਾਬ ਦੇ ਵਿੱਚ ਕਤਲ ਕੀਤਾ। ਸੋ ਸਾਧ ਸੰਗਤ ਜੀ, ਜਿਹੜੀ ਇਹ ਸਰਕਾਰ ਹੈਗੀ ਹੈ, ਜਦੋਂ ਇਸ ਨੇ ਨਜਾਇਜ਼ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕੀਤਾ, ਇਹਨਾਂ ਨੇ ਸਿਰਫ ਕਤਲ ਨਹੀਂ ਕੀਤੇ, ਪਰ ਇਹਨਾਂ ਨੇ ਜਿਹੜੇ ਜਿਹੜੇ ਮੁਲਕਾਂ ਦੇ ਵਿੱਚ ਜਾ ਕੇ ਸਿੱਖਾਂ ਦੇ ਲੀਡਰ ਉਹਨਾਂ ਨੂੰ ਮਾਰਿਆ ਜਾਨੋਂ, ਇਹਨਾਂ ਨੇ ਉਹ ਉਹ ਮੁਲਕਾਂ ਦੀ ਜਿਹੜੀ ਸੋਵਰਨਿਟੀ ਸੀ, ਜਿਹੜੀ ਬਾਦਸ਼ਾਹੀ ਸੀ, ਉਹ ਵੀ ਤੋੜਤੀ। ਜਿਹਦੇ ਕਰਕੇ ਅਸੀਂ ਅਮਰੀਕਾ ਨੂੰ ਵੀ ਲਿਖਦੇ ਆਂ, ਸਾਰੇ ਮੁਲਕਾਂ ਨੂੰ ਲਿਖਦੇ ਆਂ ਕਿ ਤੁਹਾਡੇ ਮੁਲਕਾਂ ਦੇ ਵਿੱਚ ਜੇ ਸਾਡੇ ਸਿੱਖਾਂ ਨੂੰ ਮੋਦੀ ਹਕੂਮਤ ਨੇ ਮਾਰਿਆ ਤਾਂ ਇਹਦਾ ਕੇਸ ਦਰਜ ਹੋਣਾ ਚਾਹੀਦਾ ਹੈ। ਔਰ ਤੁਹਾਨੂੰ ਪਤਾ ਹੈ ਕਿ ਜਦੋਂ ਦੇ ਹਿੰਦੂਤਵਾ ਨੇ ਇਹ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਸ਼ਹੀਦ ਕੀਤੇ ਹੈ, ਰਿਸ਼ਤਾ ਅਮਰੀਕਾ, ਯੂਰਪ ਦਾ ਤੇ ਹਿੰਦੂ ਮੁਲਕ ਦਾ ਵਿਗੜਦਾ ਗਿਆ ਔਰ ਵਿਗੜਨ ਦੇ ਨਾਲ ਹੁਣ ਇਹ ਭੱਜੇ ਫਿਰਦੇ ਹੈ ਕਿ ਕਿੱਥੇ ਜਾਈਏ। ਜਿਹੜੇ ਜ਼ੁਲਮ ਇਹਨਾਂ ਨੇ ਕੀਤੇ ਹੈ ਬਾਹਰ ਦੇ ਮੁਲਕਾਂ ਦੇ ਵਿੱਚ, ਇੱਥੇ ਵੀ, ਇਹ ਕਦੇ ਭੁੱਲੇ ਨਹੀਂ ਜਾ ਸਕਦੇ ਹੈਗੇ, ਕਿਉਂ ਕਰਕੇ ਸਿੱਖ ਇੱਕ ਕਿਸਮ ਦੀ ਬਾਦਸ਼ਾਹੀ ਇਹਨਾਂ ਦੇ ਕੋਲੇ ਹਮੇਸ਼ਾ ਰਹੀ ਹੈ। ਤਦੇ ਮੈਂ ਤੁਹਾਨੂੰ ਮੱਸੇ ਰੰਗੜ ਦੀ ਗੱਲ ਤੋਂ ਸ਼ੁਰੂ ਕੀਤਾ ਸੀਗਾ ਕਿ ਸਿੱਖ ਕਦੇ ਵੀ ਮਨਜ਼ੂਰ ਨਹੀਂ ਕਰਦਾ ਕਿ ਸਾਡੀ ਕੌਮੀਅਤ ਦੇ ਉੱਤੇ, ਸਾਡੇ ਧਰਮ ਦੇ ਉੱਤੇ, ਸਾਡੀ ਬੀਬੀਆਂ ਦੇ ਉੱਤੇ ਕੋਈ ਐਸਾ ਜ਼ੁਲਮ ਕਰੇ, ਉਸ ਨੂੰ ਭੁਗਤਣਾ ਪੈਂਦਾ ਹੈ। ਤੇ ਇਹ ਜਿਹੜੀ ਸਰਕਾਰ ਜਿਨ੍ਹਾਂ ਦੇ ਨਾਮ ਮੈਂ ਲਏ ਹੈ, ਇਹ ਮੈਨੂੰ ਯਕੀਨ ਹੈ ਕਿ ਇਹਨਾਂ ਨੂੰ ਅੰਤ ਦੇ ਵਿੱਚ ਭੁਗਤਣਾ ਪੈਣਾ ਹੈ, ਕਿਉਂ ਕਰਕੇ ਇਹ ਜਿਹੜੇ ਜ਼ੁਲਮ ਕੀਤੇ ਹੈ ਬੇਗੁਨਾਹ ਸਿੱਖਾਂ ਦੇ, ਇੱਕ ਪੰਨੂ ਸਿੱਖ ਲੀਡਰ ਹੈ ਅਮਰੀਕਾ ਦਾ, ਉਸ ਦੇ ਉੱਤੇ ਵੀ ਵਾਰ ਕਰਨਾ ਸੀ, ਪਰ ਅਮਰੀਕਾ ਦੀ ਜਿਹੜੀ ਖੁਫੀਆ ਏਜੰਸੀ ਹੈ ਉਸ ਨੂੰ ਪਤਾ ਲੱਗ ਗਿਆ ਤੇ ਉਸ ਦਾ ਪਤਾ ਹੋਣ ਕਰਕੇ ਇੱਕ ਬੰਦਾ ਅੱਜ ਫੜਿਆ ਹੋਇਆ ਅਮਰੀਕਾ ਦੇ ਜੇਲ੍ਹ ਦੇ ਵਿੱਚ ਹੈ। ਜਿਹੜੀ ਰਾਅ ਖੁਫੀਆ ਏਜੰਸੀ ਹੈ, ਉਹਦਾ ਇੱਕ ਅਫਸਰ ਯਾਦਵ, ਉਹਦਾ ਵੀ ਨਾਂ ਅਮਰੀਕਾ ਦੇ ਵਿੱਚ ਫਿਰਦਾ ਹੈ। ਤੇ ਅਸੀਂ ਕਹਿੰਦੇ ਹਾਂ ਅਮਰੀਕਾ ਨੂੰ ਕਿ ਇਸ ਯਾਦਵ ਨੂੰ ਕਾਨੂੰਨ ਦੇ ਰਾਹੀਂ ਅਮਰੀਕਾ ਸੱਦਿਆ ਜਾਵੇ ਔਰ ਇਸ ਤੋਂ ਪੁੱਛਗਿੱਛ ਕੀਤੀ ਜਾਵੇ ਕਿ ਕਿਹੜੇ ਕਿਹੜੇ ਵਜ਼ੀਰ ਹੈ, ਕਿਹੜੇ ਕਿਹੜੇ ਅਫਸਰ ਹੈ ਜਿਨ੍ਹਾਂ ਨੇ ਹੁਕਮ ਦਿੱਤੇ ਹੈ ਕਿ ਸਿੱਖ ਬੇਗੁਨਾਹ ਉਹਨਾਂ ਨੂੰ ਪਰਦੇਸਾਂ ਦੇ ਵਿੱਚ ਤੇ ਆਪਣੇ ਦੇਸ਼ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿਓ। ਸੋ ਇਹ ਅਮਰੀਕਾ ਨੂੰ ਕਰਨਾ ਪਊਗਾ, ਕਿਉਂ ਕਰਕੇ ਨਹੀਂ ਤਾਂ ਅਮਰੀਕਾ ਦੀ ਬੜੀ ਬੇਇੱਜ਼ਤੀ ਹੈ ਕਿ ਸਾਡੇ ਮੁਲਕ ਦੇ ਵਿੱਚ ਆ ਕੇ ਇੰਡੀਆ ਨੇ ਸਾਡੇ ਸ਼ਹਿਰੀ, ਸਾਡੇ ਸਿਟੀਜ਼ਨ ਦੇ ਉੱਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ।